ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿੰਦਗੀ ਬਿਲਾਸ ਦੀ ਲੜੀ ਤਹਿਤ ਅੱਜ ਆਪਾਂ ਕਿਰਤ ਕਵੀ ਸਾਧੂ ਦਇਆ ਸਿੰਘ ਆਰਫ ਦੀ ਕਲਮ ਤੋਂ ਲਿਖਿਆ ਹੋਇਆ ਜ਼ਿੰਦਗੀ ਬਿਲਾਸ, 40ਵੇਂ ਸਾਲ ਦਾ ਹਵਾਲ। ਉਮਰ 40ਵੇਂ ਸਾਲ ਦੀ ਚੱਲੀ ਜਾਂਦੀ, ਚੱਲੀ ਸੁਬ੍ਹਾ ਕਲਕੱਤਿਓਂ ਰੇਲ ਜੈਸੇ। ਖਰਚੀ ਦਮਾਂ ਦੀ ਗਾਫਲਾ ਖਰਚ ਹੁੰਦੀ, ਮੁੱਕ ਜਾਵਦਾ ਦੀਪਕੋਂ ਤੇਲ ਜੈਸੇ। ਨਰਦਾਂ ਮੁੱਕਦੀਆਂ ਚਾਲ ਹਰ ਇੱਕ ਪਿੱਛੋਂ, ਬਾਜੀ ਉਮਰ ਸਤਰੰਜ ਦੀ ਖੇਲ ਜੈਸੇ। ਪਿੱਛੋਂ ਦੌੜਦੀ ਆਵਦੀ ਬਿਰਧ ਅਵਸਥਾ, ਮੌਸਮ ਬਦਲ ਕੁਮਲਾਵਦੀ ਵੇਲ ਜੈਸੇ। ਐਵੇਂ ਪਿਛਲੀ ਉਮਰ ਬਰਬਾਦ ਹੋਈ, ਲੜਕੇ ਮਿਡਲ ਮਦਰਸਿਓਂ ਫੇਲ ਜੈਸੇ। ਘੰਟੇ ਪਲਕ ਤੇ ਮਿੰਟ ਸਕਿੰਟ ਜਾਂਦੇ, ਤੇਰੀ ਜ਼ਿੰਦਗੀ ਘੜੀ ਦਾ ਮੇਲ ਜੈਸੇ। ਦੋਵੇਂ ਪਰਤ ਕੇ ਆਣ ਸਵਾਸ ਮਿਲਦੇ, ਗੱਡੀ ਡਾਕ ਦਾ ਹੋਵਦਾ ਮੇਲ ਜੈਸੇ। ਤੈਨੂੰ ਛੱਡਿਆ ਪਕੜ ਤਕਦੀਰ ਬੰਦੇ, ਪਾਈ ਸੂਤਰ ਦੇ ਨੱਕ ਨਕੇਲ ਜੈਸੇ। ਨਹੀਂ ਕੱਚੇ ਗੁਲੇਲਚੀ ਹੱਥ ਆਏ, ਗੋਲੇ ਛੱਡ ਕੇ ਯਾਰ ਗੁਲੇਲ ਜੈਸੇ। ਮੰਦੇ ਕਰਮਾਂ ਦੇ ਤੁਧ ਨੂੰ ਰੋਗ ਲੱਗੇ, ਗਾਫਲ ਸੰਤਰੀ ਮਿਲੇ ਦਲੇਲ ਜੈਸੇ। ਰੂਹ ਬੁੱਤ ਚੋਂ ਕੱਢਿਆ ਜਾਵਣਾ ਈ, ਕੈਦੀ ਜਾਵਦਾ ਕੱਟ ਕੇ ਜੇਲ੍ਹ ਜੈਸੇ। ਦੁਨੀਆ ਵਿੱਚ ਤੂੰ ਅਜਬ ਕਲੋਲ ਕਰਦਾ, ਕਰੇ ਕੋਇਲ ਵਿੱਚ ਬਾਗ ਦੇ ਕੇਲ ਜੈਸੇ। ਦਇਆ ਸਿੰਘ ਕਲਬੂਤ ਚੋਂ ਸਾਸ ਮੁੱਕਦੇ, ਅਤਰਦਾਨੀਆਂ ਅਤਰ ਫੁਲੇਲ ਜੈਸੇ। ਦਇਆ ਸਿੰਘ ਕਲਬੂਤ ਚੋਂ ਸਾਸ ਮੁੱਕਦੇ, ਅਤਰਦਾਨੀਆਂ ਅਤਰ ਫੁਲੇਲ ਜੈਸੇ। 41ਵੇਂ ਸਾਲ ਦਾ ਹਵਾਲ। ਚੱਲੀ ਉਮਰ 41ਵੇਂ ਸਾਲ ਦੀ ਏ, ਇੱਕੋ ਬ੍ਰਹਮ ਕਹੂੰ ਦੂਸਰੀ ਜਾਤ ਹੈ ਨਾ। ਉੱਲੂ ਵਾਂਗ ਨਾ ਭਰਮ ਦੇ ਵਿੱਚ ਭੁੱਲੀਂ, ਅੱਖੀਂ ਖੋਲ੍ਹ ਕੇ ਦੇਖ ਲੈ ਰਾਤ ਹੈ ਨਾ। ਪੁੱਤਰ ਬਾਪ ਦੇ ਨਹੀਂ ਦੋ ਜਾਤ ਹੁੰਦੇ, ਇੱਕੋ ਬਿਰਖ ਨੂੰ ਦੂਸਰਾ ਪਾਤ ਹੈ ਨਾ। ਉਹਨਾਂ ਵਾਸਤੇ ਭਰਮ ਪ੍ਰਤੀਤ ਹੁੰਦਾ, ਵੇਖੀ ਜਿਨ੍ਹਾਂ ਨੇ ਸੋਚ ਕੇ ਬਾਤ ਹੈ ਨਾ। ਸਾਰੇ ਮੁਲਕ ਜਹਾਨ ਦਾ ਸੈਰ ਕੀਤਾ, ਪਾਈ ਕਦੇ ਮਹਿਬੂਬ ਦੀ ਝਾਤ ਹੈ ਨਾ।
ਜਾਤ ਮਜ਼ਹਬ ਦੇ ਵਿੱਚ ਮਗਰੂਰ ਜਿਹੜੇ, ਦਿੱਤੀ ਰੱਬ ਨੇ ਇਸ਼ਕ ਦੀ ਬਾਤ ਹੈ ਨਾ। ਦੁਨੀਆ ਵਿੱਚ ਸਰਦਾਰ ਹੰਕਾਰ ਵਾਲੇ, ਅੱਗੇ ਪੁੱਛਣੀ ਰੱਬ ਨੇ ਵਾਤ ਹੈ ਨਾ। ਜਿਹੜੇ ਲਿਸ਼ਕਦੇ, ਗਰਜਦੇ, ਗੜਕਦੇ ਨੇ, ਉਹਨਾਂ ਬੱਦਲਾਂ ਵਿੱਚ ਬਰਸਾਤ ਹੈ ਨਾ। ਵੇਖ ਸੈਂਕੜੇ ਫੋਲ ਕੇ ਕੁਤਬਖਾਨੇ, ਲਫ਼ਜ਼ ਇਸ਼ਕ ਦਾ ਵਿੱਚ ਲੁਗਾਤ ਹੈ ਨਾ। ਵੇਖੇਂ ਭਾਵੇਂ ਗੁਲ ਚਮਨ ਦੀ ਸੈਰ ਕਰਕੇ, ਚੰਦਨ ਬਿਰਛਤਾਂ ਵਿੱਚ ਬਾਗਾਤ ਹੈ ਨਾ। ਆਸ਼ਿਕ ਪੁਰਸ਼ ਜੋ ਰਮਜ਼ ਨੂੰ ਸਮਝ ਬੈਠੇ, ਮਜ਼ਹਬਾਂ ਨਾਲ ਰੱਖਦੇ ਮੁਲਾਕਾਤ ਹੈ ਨਾ। ਜਿਨ੍ਹਾਂ ਫਕਰਾਂ ਕੋਲ ਨਾ ਇੱਕ ਕੌਡੀ, ਉਹਨਾਂ ਵਾਸਤੇ ਲਿਖੀ ਜ਼ਕਾਤ ਹੈ ਨਾ। ਕਲਮਾ ਕਲਬ ਸ਼ਰੀਰ ਦੇ ਵਿੱਚ ਜਾਰੀ, ਪੜ੍ਹਦੇ ਜੀਭ ਦੇ ਨਾਲ ਰਕਾਤ ਹੈ ਨਾ। ਹਰ ਦਮ ਜੋ ਦਿਲੋਂ ਦਵੈਸ਼ ਕਰਦੇ, ਰਲਦੇ ਕਿਸੇ ਵੀ ਵੇਲ ਜਮਾਤ ਹੈ ਨਾ। ਜਿਹੜੇ ਇਸ਼ਕ ਤਕਦੀਰ ਨੀਮ ਬਿਸਮਲ, ਦੁਨੀਆ ਵਿੱਚ ਤੂੰ ਵੇਖ ਹਯਾਤ ਹੈ ਨਾ। ਸਾਰੇ ਵਿੱਚ ਜਹਾਨ ਦੇ ਰਾਜ ਉਨਕਾ ਐ, ਪਰ ਫਕਰਾਂ ਕੋਲ ਜਾਇਦਾਦ ਹੈ ਨਾ। 36 ਰਕਮ ਦਾ ਮਿਲੇ ਤੋਆਮ ਯਾਰੋ, ਕੋਲ ਵੇਖੀਏ ਤਵਾ ਪਰਾਤ ਹੈ ਨਾ। ਮਾਹਰ ਇਲਮ ਦੇ ਦਿਸਣ ਮਹਿਰੂਮ ਲੋਕੋ, ਕੋਲ ਵੇਖੀਏ ਕਲਮ ਦਵਾਤ ਹੈ ਨਾ। ਭੂਰੀ ਨਾਲ ਪ੍ਰੀਤ ਹੈ ਦਇਆ ਸਿੰਘਾ, ਦਿਲ ਨੂੰ ਭਾਵਦੀ ਚਿਕਨ ਬਨਾਤ ਹੈ ਨਾ। ਭੂਰੀ ਨਾਲ ਪ੍ਰੀਤ ਹੈ ਦਇਆ ਸਿੰਘਾ, ਦਿਲ ਨੂੰ ਭਾਵਦੀ ਚਿਕਨ ਬਨਾਤ ਹੈ ਨਾ। 42ਵੇਂ ਸਾਲ ਦਾ ਹਵਾਲ। ਚੱਲੀ ਉਮਰ 42ਵੇਂ ਸਾਲ ਦੀ ਏ, ਰੇਲ ਜਾਵਦੀ ਪਾਵਦੀ ਸ਼ੋਰ ਜਾਣੀ। ਕਿਸੇ ਰੋਜ਼ ਨੂੰ ਜ਼ਿੰਦਗੀ ਖਤਮ ਹੋਣੀ, ਉੱਡ ਜਾਵਣਾ ਬੋਲਣਾ ਭੌਰ ਜਾਣੀ। ਕਿਸੇ ਰੋਜ਼ ਨੂੰ ਖਾਕ ਦਰ ਖਾਕ ਹੋਣਾ, ਚਿਹਰਾ ਚਮਕਦਾ ਵਾਂਗ ਬਲੌਰ ਜਾਣੀ। ਜਾਂਦੇ ਦਮਾਂ ਦਾ ਕਰੇ ਹਿਸਾਬ ਨਹੀਂ, ਲੇਖੇ ਕਰੇ ਜਹਾਨ ਤੇ ਔਰ ਨਹੀਂ। ਪੈਂਦਾ 24,000 ਦਾ ਰੋਜ਼ ਘਾਟਾ, ਕਰਕੇ ਵੇਖਿਆ ਕਦੇ ਨਾ ਗੌਰ ਜਾਣੀ। ਬਹਿ ਕੇ ਸੋਚ ਸੁਦਾਗਰਾ ਮੱਤ ਮਾਰੀ, ਰੁੜ੍ਹਿਆ ਜਾਵਦਾ ਮਾਲ ਦਸੌਰ ਜਾਣੀ। ਬਹਿ ਕੇ ਸੋਚ ਸੁਦਾਗਰਾ ਮੱਤ ਮਾਰੀ, ਰੁੜ੍ਹਿਆ ਜਾਵਦਾ ਮਾਲ ਦਸੌਰ ਜਾਣੀ।
ਇੱਕ ਸਵਾਸ ਬੇਕੀਮਤੀ ਮੁੱਲ ਦਾ ਏ, ਪਰਖੀ ਲਾਲ ਜਵਾਹਰ ਦਾ ਜੌਹਰ ਜਾਣੀ। ਜਿਹੜੇ ਰੋਜ਼ ਤਕਦੀਰ ਨੇ ਸੱਟ ਮਾਰੀ, ਜਾਣਾ ਭੱਜ ਕਲਬੂਤ ਦਾ ਦੌਰ ਜਾਣੀ। ਇਹਨੇ ਸਦਾ ਨਾ ਪਿੰਜਰੇ ਵਿੱਚ ਰਹਿਣਾ, ਉੱਡ ਜਾਵਣਾ ਕਦੀ ਜਨੌਰ ਜਾਣੀ। ਕਦੀ ਮਿਰਗ ਦੇ ਵਾਂਗਰਾਂ ਵਿੱਚ ਫਸਣਾ, ਫਾਂਸੀ ਕਾਲ ਤਕਦੀਰ ਦਾ ਬੌਰ ਜਾਣੀ। ਜਿੱਦਣ ਆ ਗਿਆ ਹੁਕਮ ਤਬਦੀਲ ਹੋਣਾ, ਤੇਰਾ ਵਾਂਗ ਮੁਲਾਜ਼ਮਾਂ ਟੌਰ ਨਾ ਟੌਰ ਜਾਣੀ। ਦਇਆ ਸਿੰਘ ਹਮੇਸ਼ ਨਾ ਸੈਰ ਕਰਨੀ, ਛੱਡ ਦੇਵਣਾ ਸ਼ਹਿਰ ਲਾਹੌਰ ਜਾਣੀ। ਜਿੱਦਣ ਆ ਗਿਆ ਹੁਕਮ ਤਬਦੀਲ ਹੋਣਾ, ਤੇਰਾ ਵਾਂਗ ਮੁਲਾਜ਼ਮਾਂ ਠੌਰ ਜਾਣੀ। ਦਇਆ ਸਿੰਘ ਹਮੇਸ਼ ਨਾ ਸੈਰ ਕਰਨੀ, ਛੱਡ ਦੇਵਣਾ ਸ਼ਹਿਰ ਲਾਹੌਰ ਜਾਣੀ। 43ਵੇਂ ਸਾਲ ਦਾ ਹਵਾਲ। ਚੱਲੀ ਉਮਰ 43ਵੇਂ ਸਾਲ ਦੀ ਏ, ਤਮਾ ਮਾਰਿਓ ਕਰੋ ਖਿਆਲ ਕੋਈ। ਤਿੰਨੇ ਨੁਕਤਿਓਂ ਤਮਾ ਦੇ ਹਰਫ ਖਾਲੀ, ਸਿੱਟੇ ਤੋੜ ਕੇ ਹਿਰਸ ਜੰਜਾਲ ਕੋਈ। ਦਿੱਤੀ ਰੱਬ ਨੇ ਦਮਾਂ ਦੀ ਰਾਸ ਲੰਮੀ, ਉੱਠੋ ਜਲਦ ਖਰੀਦ ਲਓ ਮਾਲ ਕੋਈ। ਭਾਂਡਾ ਏਸ ਕਲਬੂਤ ਦਾ ਜਿਹਨੇ ਘੜਿਆ, ਲਵੋ ਉਸ ਘੁਮਿਆਰ ਨੂੰ ਭਾਲ ਕੋਈ। ਦੁਨੀਆ ਜਾਨ ਸ਼ਤਰੰਜ ਦੀ ਖੇਲ ਝੂਠੀ, ਕੌਡੀ ਛੱਡ ਖਰੀਦ ਲਓ ਲਾਲ ਕੋਈ। ਦੇਵਨਹਾਰ ਦਾਤਾਰ ਕਰਤਾਰ ਬੈਠਾ, ਮੰਗਣ ਵਾਲਿਓ ਕਰੋ ਸਵਾਲ ਕੋਈ। ਵਾਲਾਂ ਕਾਲਿਆਂ ਨਾਲ ਜੋ ਵਿਗੜ ਗਈ ਏ, ਅਜੇ ਰੱਖ ਲਓ ਧੌਲਿਆਂ ਨਾਲ ਕੋਈ। ਅੱਜ ਗਿਆ ਨਾ ਕੱਲ੍ਹ ਨੂੰ ਹੱਥ ਆਵੇ, ਅਗਲਾ ਨਹੀਂ ਉਡੀਕਿਓ ਸਾਲ ਕੋਈ। ਸੁਬ੍ਹਾ ਸ਼ਾਮ ਸ਼ੈਤਾਨ ਪਿਆ ਵਾਰ ਕਰਦਾ, ਪਕੜੋ ਹੱਥ ਈਮਾਨ ਦੀ ਢਾਲ ਕੋਈ। ਦੌਲਤ ਦਮਾਂ ਦੀ ਜਮ੍ਹਾਂ ਕਲਬੂਤ ਅੰਦਰ, ਮਤਾਂ ਆਪ ਨੂੰ ਕਹੇ ਕੰਗਾਲ ਕੋਈ। ਜੇਕਰ ਵਸਤ ਖਰੀਦਣੀ ਖਰੀਦਦਾਰੋ, ਪਕੜੇ ਸ਼ੌਕ ਨਾਲ ਗੁਰੂ ਦਲਾਲ ਕੋਈ। ਦਿੱਤਾ ਕਾਸ ਨੂੰ ਜ਼ੋਰ ਕੁਰਬਾਨੀਆਂ ਤੇ, ਕਰੇ ਆਪਣਾ ਜਿਗਰ ਹਲਾਲ ਕੋਈ। ਚਾਰੇ ਮੰਜ਼ਲਾਂ ਤਾਲਬੋ ਕਤਾ ਕਰਕੇ, ਹੋਵੇ ਇਸ਼ਕ ਦੇ ਵਿੱਚ ਕਮਾਲ ਕੋਈ। ਤਿਲਕਣ ਬਾਜੀਓਂ ਤਿਲਕ ਨੇ ਹਾਰ ਵਿਹੜਾ, ਰੱਖੇ ਫਰਸ਼ ਪਰ ਕਦਮ ਸੰਭਾਲ ਕੋਈ। ਜ਼ਾਲਮ ਇਸ਼ਕ ਤਲਵਾਰ ਦੀ ਧਾਰ ਤਿੱਖੀ, ਝੱਲੇ ਵਾਂਗ ਮਨਸੂਰ ਦੇ ਝਾਲ ਕੋਈ। ਮਾਇਆ ਮੰਗਣੀ ਕਾਹਨੂੰ ਜਵਾਲ ਵਾਲੀ, ਦੌਲਤ ਮੰਗ ਲੈ ਲਾਜਵਾਲ ਕੋਈ। ਢੂੰਡ ਗੁਰੂ ਕੋਈ ਸੱਚਾ ਪ੍ਰਾਣੀਆ ਓਏ, ਜਿਹਦੇ ਪੇਸ਼ ਹੋ ਕਰ ਸਵਾਲ ਕੋਈ। ਦਇਆ ਸਿੰਘ ਫਿਰ ਇਸ਼ਕ ਦੀ ਸੇਜ ਉੱਤੇ, ਵਾਸਲ ਹੱਕ ਦੇ ਹੱਕ ਨਾਲ ਕੋਈ। ਦਇਆ ਸਿੰਘ ਫਿਰ ਇਸ਼ਕ ਦੀ ਸੇਜ ਉੱਤੇ, ਵਾਸਲ ਹੱਕ ਦੇ ਹੱਕ ਨਾਲ ਕੋਈ। 44ਵੇਂ ਸਾਲ ਦਾ ਹਵਾਲਾ। ਉਮਰ ਗਈ 44 ਸਾਲ ਦੀ ਏ, ਉਮਰ ਗਈ 44ਵੇਂ ਸਾਲ ਦੀ ਏ, ਕਿਉਂ ਮੋੜਿਆ ਮੁਖ ਭਗਵਾਨ ਵੱਲੋਂ? ਤੂੰ ਹੀ ਤੂੰ ਕਦ ਅੰਤ ਨਾ ਕਿਹਾ ਮੂੰਹੋਂ, ਗੂੰਗਾ ਹੋ ਗਿਆ ਵੇਖ ਜ਼ਬਾਨ ਵੱਲੋਂ। ਕੀਤਾ ਕਦੀ ਸਤਸੰਗ ਨਾ ਸਾਧੂਆਂ ਦਾ, ਕੀਤਾ ਕਦੀ ਸਤਸੰਗ ਨਾ ਸਾਧੂਆਂ ਦਾ, ਬੋਲੇ ਕੰਨ ਹੈ, ਬੋਲੇ ਕੰਨ ਹੈ ਕਥਾ ਸੁਣਾਣ ਵੱਲੋਂ। 8-60 ਤੀਰਥ ਹੁੰਦਿਆਂ ਰਿਹਾ ਮੈਲਾ, ਪਾਪੀ ਵਾਂਝਿਆਂ ਗਿਆ ਇਸ਼ਨਾਨ ਵੱਲੋਂ। ਜਿਹਦੀ ਕੁਦਰਤਾਂ ਨਾਲ ਕਲਬੂਤ ਘੜਿਆ, ਬੈਠਾ ਮੁਖੜਾ ਮੋੜ ਤਰਖਾਣ ਵੱਲੋਂ। ਦੌਲਤ ਹੁੰਦਿਆਂ ਧਰਮ ਨਾ ਕਰੇ ਪਾਪੀ, ਰੋਕ ਛੱਡਿਆ ਹੱਥ ਨੂੰ ਦਾਨ ਵੱਲੋਂ। ਹੋਇਆ ਨਹੀਂ ਵਿਵੇਕ ਵੈਰਾਗ ਪੈਦਾ, ਕਰੇ ਕਿਸ ਤਰ੍ਹਾਂ ਤਰਕ ਜਹਾਨ ਵੱਲੋਂ। ਉੱਪਰ ਇਸ ਦੇ ਤਿਮਰ ਆਵਰਨ ਛਾਇਆ, ਉੱਪਰ ਇਸ ਦੇ ਤਿਮਰ ਆਵਰਨ ਛਾਇਆ, ਵਾਂਝੀ ਆਤਮਾ ਬ੍ਰਹਮ ਗਿਆਨ ਵੱਲੋਂ। ਕਿਸੇ ਨਾਲ ਨਾ ਖਲਕ ਦੀ ਬਾਤ ਕੀਤੀ, ਸੋਹਬਤ ਗਈ ਹਿੰਦੂ ਮੁਸਲਮਾਨ ਵੱਲੋਂ। ਪਵੇ ਦਿਰਹਮ ਕਰੋੜ ਦਾ ਰੋਜ਼ ਘਾਟਾ, ਕੋਈ ਖਬਰ ਨਾ ਨਫੇ ਨੁਕਸਾਨ ਵੱਲੋਂ। ਆਏ ਰਹਿਮ ਨਾ ਰੱਬ ਦੀ ਖਲਕ ਉੱਤੇ, ਡਰਿਆ ਜਰਾ ਨਾ ਕਦੀ ਰਹਿਮਾਨ ਵੱਲੋਂ। ਬੱਧਾ ਲੱਕ ਹਰਾਮ ਤੇ ਜ਼ਾਲਮਾ ਓਏ, ਕਸਮ ਚੁੱਕ ਲਈ ਸਿਦਕ ਈਮਾਨ ਵੱਲੋਂ। ਬਦਤ ਸ਼ਿਰਕ ਦੀ ਕਰੇ ਤਫਸੀਰ ਸਾਰੀ, ਬਦਤ ਸ਼ਿਰਕ ਦੀ ਕਰੇ ਤਫਸੀਰ ਸਾਰੀ, ਦੇਸਤ ਨਾਕ ਨਾ ਇਲਮ ਕੁਰਾਨ ਵੱਲੋਂ। ਆਖੇ ਕੌਣ ਮੇਰੇ ਵਰਗਾ ਵਿੱਚ ਦੁਨੀਆ, ਭਰਿਆ ਫਖਰ ਤੇ ਕਿਬਰ ਗੁਮਾਨ ਵੱਲੋਂ।
ਜਾਹਲ ਮਤ ਪ੍ਰਤੀਤ ਨਾ ਪਤ ਹੋ ਕੋਈ, ਭਰੇ ਬੁਲੇ ਦੀ ਪਰਖ ਪਛਾਣ ਵੱਲੋਂ। ਦਇਆ ਸਿੰਘ ਨਾ ਰੱਬ ਨੂੰ ਦੋਸ਼ ਕੋਈ, ਬਸ ਵਿਗੜਦੀ ਗੱਲ ਇਨਸਾਨ ਵੱਲੋਂ। ਦਇਆ ਸਿੰਘ ਨਾ ਰੱਬ ਨੂੰ ਦੋਸ਼ ਕੋਈ, ਬਸ ਵਿਗੜਦੀ ਗੱਲ ਇਨਸਾਨ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਜ਼ਿੰਦਗੀ ਬਿਲਾਸ। ਜੇ ਆਪ ਜੀਆਂ ਨੂੰ ਸੁਣ ਕੇ ਵਧੀਆ ਲੱਗਾ ਤਾਂ ਸਾਡੇ ਇਸ ਉਪਰਾਲੇ ਤੋਂ ਖੁਸ਼ ਹੋ ਕੇ ਜੋ ਸਾਰੀਆਂ ਸੰਗਤਾਂ, ਜੋ ਇੱਕ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜੋ ਦੂਸਰਾ ਸਾਡੇ ਪੇਜ ਨੂੰ ਫੋਲੋ ਕਰ ਲਓ ਤੇ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਸੋ ਆਪ ਸੰਗਤਾਂ ਦੇ ਦਰਸ਼ਨ ਦੀਦਾਰੇ ਕਰਦੇ ਰਹੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।